ਓ ਚੱਕਰ ਨਹੀਂ ਆ ਰਾਂ ਜਿਆ ਮੈਂ ਯਾਰ ਮੈਂ ਦਿਖਾਉਂਗਾ ਆਫਿਸ ਦਿਖਾਉਂਗਾ ਦਿਖਾਉਣਾ ਦਿਖਾ ਜਾ ਕੇ ਜੰਨੂ ਦਿਖਾਉਣਾ ਦਿਖਾ ਜਾ ਕੇ ਠੀਕ ਮੜਕੇ ਜਦੋਂ ਮੈਨੂੰ ਤੜਕੇ ਨੂੰ ਪੂਰਾ ਗਿਆ ਉਹਦੇ ਤੇ ਰੱਬਰਾ ਪਾਇਆ ਲਿਓ ਇਹ ਮੇਰੇ ਵੀਰ ਨੂੰ ਨਾ ਹੰਨਾ ਨਹੀਂ ਮਾਰਿਆ ਮੇਰੇ ਵੀਰ ਦੇ ਕੇਸ ਵੱਟੀ ਜਾਂਦੇ ਆ ਨਾ ਮੇਰੇ ਵੀਰ ਦੀ ਦਾੜੀ ਪੱਟੀ ਜਾਂਦੇ ਆ ਮੇਰਾ ਵੀਰ ਉਹ ਮੈਂ ਤਾਂ ਦੇਖ ਰਗ ਵੀਡੀਓ ਕਾਈ ਜਾਂਦਾ ਕਹਿੰਦਾ ਮੇਰੇ ਕੇਸਾਂ ਨੂੰ ਕਿਉਂ ਫੜਿਆ ਕੋਈ ਨਹੀਂ ਮਵਾਲਾਂ ਦਾ ਤਾਂ ਦੱਸਣਾ ਨੇ ਯਾਰ ਦਾੜੀ ਨੂੰ ਕਿਵੇਂ ਹੱਥ ਪਾਣ ਨਾਲ ਇਹਨਾਂ ਵਾਲ ਪੱਟੇ ਲਗਾਉਣਾ ਦਿਖਾ ਜਾ ਕੇ ਕਾ ਤਾਂ ਮੇਰੀ ਦਾੜੀ ਚਾ ਤਪਾਇਆ ਤੇ ਮੇਰੇ ਵੀਰ ਨੂੰ ਮਾਰ ਕੇ ਤੰਗ ਕੇ ਕਹਿੰਦੇ ਨੇ ਤਾਂ ਗੁੰਡਕੁਸ਼ੀ ਕਰ ਲਈ। ਆ ਦਾੜੀ ਦੇ ਦਿਵਾਲੂ ਵਾਲਾਂ ਦੇ ਵੀ ਇਹਨੇ ਪੱਟੇ ਜੂੜਾ ਫੜਿਆ ਨੇ ਤੇ ਦਾੜੀ ਵੀ ਫੜੀਏ ਨੇ। ਮੈਨੂੰ ਵਾਰ-ਵਾਰ ਖੂਨ ਲਾਈ ਜਾਂਦਾ। ਮੈਨੂੰ ਵੀ ਮੈਂ ਕਹਾਂ ਵੀਰ ਸੌਖਾ। ਕਹਿੰਦਾ ਜੇ ਮੈਂ 4 ਦਿਨ ਨਾ ਫੋਨ ਲਾਵਾਂ ਤੇ ਇਹਦਾ ਮਤਲਬ ਸੌਖ ਨਹੀਂ ਹੈ ਤੇ ਨਾ ਤਾਂ ਫੋਨ ਲਾਉਣਾ। ਮੈਨੂੰ ਆਂਦਾ ਜਏ ਮੈਂ ਕਹਾਂ ਵੀਰੇ ਮੇਰੀਆਂ ਭੈਣਾਂ ਨਹੀਂ ਮੇਰੇ ਨਾਲ ਖੜੀਆਂ ਟੋਂਡਾ ਮੈਂ ਤੇਰੇ ਨਾਲ ਆ ਮੈਨੂੰ ਆਂਦਾ ਜੇ ਮੈਂ ਝੱਗਾ ਚੱਕ ਕੇ ਫਿਰ ਤੂੰ ਕੀ ਕਰ ਲੇਗੀ ਮੈਂ ਕਹਾਂ ਵੀਰ ਮੇਰੇ 4 ਸਾਲ ਹੋ ਗਏ ਘਰ ਵਾਲੇ ਨੂੰ ਮਰੇ ਨੂੰ ਤੇ ਮੈਂ ਕਹਾਂ 4 ਸਾਲ ਹੋਰ ਨਾ ਝੱਗਾ ਚੱਕੀ ਮੈਂ ਮਰ ਜੂ ਨਹੀਂ ਕਹਾਂ ਇਹ ਪਰਿਵਾਰ ਸਾਡੇ ਕੋਲ ਇੱਕ ਫਰਿਆਦ ਲੈ ਕੇ ਆਇਆ ਕਿ ਉਹਨਾਂ ਦਾ ਲੜਕਾ ਪਿਛਲੇ ਸਮੇਂ ਤੋਂ ਸਬਦੀ ਅਰਬ ਦੇ ਵਿੱਚ ਜਿਹੜਾ ਆਪਣੀ ਰੋਜੀ ਰੋਟੀ ਕਮਾਉਣ ਦੀ ਖਾਤਰ ਗਿਆ ਸੀਗਾ ਪਰ ਉੱਥੋਂ ਦੇ ਹਾਲਾਤਾਂ ਮੁਤਾਬਕ ਉੱਥੇ ਇੱਕ ਕਮਰੇ ਦੇ ਵਿੱਚ ਚਾਰ ਪੰਜ ਮੁੰਡੇ ਰਹਿੰਦੇ ਸੀਗੇ ਉਹਨਾਂ ਨਾਲ ਅਣਬਣ ਹੋ ਗਈ ਤੇ ਮੇਰੇ ਵੀਰੇ ਦੇ ਕੇਸ ਰੱਖੇ ਹੋਏ ਸੀ ਤੇ ਦਾੜੀ ਰੱਖੀ ਹੋਈ ਸੀ ਤੇ ਮੇਰਾ ਵੀਰ ਕੁਝ ਵੀ ਨਹੀਂ ਸੀ ਖਾਂਦਾ ਪੀਂਦਾ ਨਾ ਕੋਈ ਆਂਡਾ ਨਾ ਕੋਈ ਮੀਠ ਕੁਝ ਨਹੀਂ ਸੀ ਖਾਂਦਾ ਤੇ ਮੇਰੇ ਵੀਰ ਨਾਲ ਜਿਹੜੇ ਉਹਦੇ ਸਾਥੀ ਰਹਿੰਦੇ ਸੀ ਉਹ ਸਾਰਾ ਕੁਝ ਖਾਂਦੇ ਸੀਗੇ ਮੀਠ ਸ਼ਰਾਬ ਪੀਂਦੇ ਸੀ ਉਹਨੂੰ ਨਰ ਸਖਤ ਨਫ਼ਰਤ ਸੀਗੀ ਉਹਦੇ ਤੋਂ ਉਹ ਇਸ ਕੰਪਨੀ ਦੇ ਰੈਂਡਰਿੰਗ ਤੇ ਹਾਈਟ ਦਾ 2 ਸਾਲ ਪਹਿਲਾਂ ਉਹ ਬਾਹਰ ਗਿਆ ਸੀਗਾ ਤੇ ਫਾਇਟ ਉਦੋਂ ਕੰਪਨੀ ਉਹਨੂੰ ਸਾਊਦੀ ਅਰਬ ਦੇ ਵਿੱਚ ਲੈ ਗਈ ਤੇ ਉਹਦੀ ਡੈਥ ਹੋਈ ਲਾ ਮਾਮਲਾ ਜਿਹੜਾ ਹੈਗਾ ਇਹ ਸੀਗਾ ਬਾਹਰ ਆਪ ਕੋ ਕੰਟਰੀ ਹੈ ਬਟ ਫਿਰ ਵੀ ਅਸੀਂ ਸਾਰੀ ਗੱਲ ਜਿਹੜੀ ਉਹਨੇ ਕੰਪਲੀਟ ਕੀਤੀ ਹੈ ਉਹ ਸਾਰੀ ਗੱਲ ਵੈਰੀਫਾਈ ਕਰ ਰਹੇ ਹਾਂ ਤੇ ਉਹ ਐਜ ਪਰ ਲਾਅ ਦੇ ਤਹਿਤ ਕਰ ਰਹੇ ਹਾਂ ਸੇਗਰੂਨ ਚਿੱਤਰਾਂ ਤੋਂ ਪਤਾ ਲੱਗਾ ਕਿ ਸਾਡੇ ਜਿਹੜਾ ਬੰਡਾ ਸੀਗਾ ਉਹਨੂੰ ਉੱਥੇ ਮਾਰ ਦਿੱਤਾ ਗਿਆ ਅਸੀਂ ਹਲਕੇ ਦੇ ਐਮਐਲਏ ਜਿਹੜੀ ਨਿਵੇਸ਼ ਕੁਟਾਰੀਆ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਦੇਸ਼ ਦੇ ਵਿਦੇਸ਼ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਬੱਚਾ ਜਿਹੜਾ ਸ਼ਬਦੀ ਅਰਬ ਦੇ ਵਿੱਚ ਉਹਦੀ ਡੈੱਡ ਬੋਡੀ ਪਈ ਹੈ ਡੈੱਡ ਬੋਡੀ ਕਿਸੇ ਨੇ ਵੀ ਲੈ ਕੇ ਆਂਦੀ ਉਹਦਾ ਚਾਰਾ ਚੋਰੀ ਕਰਕੇ ਡੈੱਡ ਬੋਡੀ ਜਿਹੜੀ ਹੈ ਨਾ ਇਹਨਾਂ ਦੀ ਇਹਨਾਂ ਦੇ ਬੱਚੇ ਦੀ ਇੱਥੇ ਜੀਰਾ ਹਲਕੇ ਦੇ ਪਿੰਡ ਵਾਰਾ ਚਾਂਦ ਸਿੰਘ ਵੱਲੋਂ ਲਿਆਂਦੀ ਜਾਵੇ ਅਸੀਂ ਅਕਾਲ ਤਖਤ ਦੇ ਸਰਦ ਦੇ ਜਥੇਦਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੇ ਉਸ ਬੱਚੇ ਦੇ ਨਾਲ ਇੱਡੀ ਘਣਾਉਣੀ ਹਰਕਤ ਕੀਤੀ ਉਹਦੀ ਦਾੜੀ ਕੇਸ ਪਟਕੇ ਉਸ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸਾਰੀਆਂ ਸਿੱਖ ਜਥੇਬੰਦੀਆਂ ਸੰਪਰਦਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਵੀਰ ਮੇਰਾ ਨਾਮ ਅਨਦੀਪ ਕਵਾਰ ਮੈਂ ਪਿੰਡ ਕਵਾੜਾ ਚੰਦ ਸਿੰਘ ਵਾਲੇ ਦੀ ਹਾਂ ਮੈਂ ਭੈਣ ਅ ਜਗਜੀਤ ਸਿੰਘ ਦੀ ਵੱਡੀ ਭੈਣ ਸਾਰਿਆਂ ਤੋਂ ਜਗਜੀਤ ਸਿੰਘ ਮੇਰੇ ਵੀਰੇ ਦਾ ਨਾਮ ਆ ਸਾਤ ਚਾਰਾਂ ਭੈਣਾਂ ਤੋਂ ਛੋਟਾ ਆ ਤੇ ਮੇਰਾ ਵੀਰ ਨੂੰ 3 ਸਾਲ ਹੋ ਗਏ 3 ਸਾਲ ਪੂਰੇ ਹੋਣ ਵਾਲੇ 사우ਦੀ ਅਰਬ ਗਿਆ ਹੋਇਆ ਆ ਪਹਿਲਾਂ ਕਵੇਤ ਸੀ ਹੁਣ 사우ਦੀ ਅਰਬ ਪੇਸ਼ਤਾ ਸੀ 2 ਸਾਲ ਹੋ ਗਏ ਆ ਤੇ ਮੇਰੇ ਵੀਰੇ ਦੇ ਕੇਸ ਰੱਖੇ ਹੋਏ ਸੀ ਤੇ ਦਾੜੀ ਰੱਖੀ ਹੋਈ ਸੀ ਤੇ ਮੇਰਾ ਵੀਰ ਕੁਝ ਵੀ ਨਹੀਂ ਸੀ ਖਾਂਦਾ ਪੀਂਦਾ ਨਾ ਕੋਈ ਆਂਡਾ ਨਾ ਕੋਈ ਮਿੱਠ ਕੁਝ ਨਹੀਂ ਸੀ ਖਾਂਦਾ ਤੇ ਮੇਰੇ ਵੀਰ ਨਾਲ ਜਿਹੜੇ ਉਹਦੇ ਸਾਥੀ ਰਹਿੰਦੇ ਸੀ ਉਹ ਸਾਰਾ ਕੁਝ ਖਾਂਦੇ ਸੀਗੇ ਮੇਰੇ ਟੀਚਰ ਆਪ ਪਿੰਦੇ ਸੀ ਉਹਨੂੰ ਨਰ ਸਖਤ ਨਫ਼ਰਤ ਸੀਗੀ ਉਹਦੇ ਤੋਂ ਤੇ ਉਹ ਨਹੀਂ ਜਾਂਦਾ ਸੀ ਉਹਨਾਂ ਨੇ ਉਹ ਆਇਆ ਰਾਤ ਨੂੰ ਸ਼ਨੀਵਾਰ ਵਾਲੇ ਦਿਨ ਸਾਡੇ ਨਾਲ ਗੱਲ ਹੋਈ ਉਹਦੀ ਮੇਰੇ ਨਾਲ ਵੀ ਹੋਈ ਆ 8 36 ਤੇ ਮੇਰੇ ਨਾਲ ਵੀ ਗੱਲ ਹੋਈ ਜਾਂਦੀ ਆ ਮੈਨੂੰ ਵਾਰ-ਵਾਰ ਫੋਨ ਲਾਈ ਜਾਂਦਾ ਮੈਨੂੰ ਵੀ ਮੈਂ ਕਿਹਾ ਵੀਰੇ ਸੌਖਾ ਕਹਿੰਦਾ ਜੇ ਮੈਂ ਚਾਰ ਦਿਨ ਨਾ ਫੋਨ ਲਾਵਾਂ ਤੇ ਇਹਦਾ ਮਤਲਬ ਸੌਖ ਨਹੀਂ ਆ ਤੇ ਮਤਾਫ ਨੂੰ ਲਾਉਣਾ ਮੈਨੂੰ ਆਂਦਾ ਜੇ ਮੈਂ ਕਿਹਾ ਵੀਰੇ ਮੇਰੀਆਂ ਭੈਣਾਂ ਨਹੀਂ ਮੇਰੇ ਨਾਲ ਖੜੀਆਂ ਟੋਂਡਾ ਮੈਂ ਤੇਰੇ ਨਾਲ ਆ ਮੈਨੂੰ ਆ ਤਾਂ ਜੇ ਮੈਂ ਝੱਗਾ ਚੱਕ ਕੇ ਫਿਰ ਤੂੰ ਕੀ ਕਰ ਲੇਗੀ ਮੈਂ ਕਿਹਾ ਵੀਰ ਮੇਰੇ 4 ਸਾਲ ਹੋ ਗਏ ਘਰ ਵਾਲੇ ਨੂੰ ਮਰੇ ਨੂੰ ਤੇ ਮੈਂ ਕਿਹਾ 4 ਸਾਲ ਹੋਰ ਨਾ ਝੱਗਾ ਚੱਕੀ ਮੈਂ ਮਰ ਜੂਗੀ ਲੋਕ ਤੇ ਮੜਕੇ ਜਦੋਂ ਮੈਨੂੰ ਤੜਕੇ ਨੂੰ ਪੂੜ ਆ ਗਿਆ ਉਹਦੇ ਤੇ ਰੱਬ ਨੇ ਬਾਲੇ ਪਾ ਲਿਆ ਤੇ ਮੇਰੇ ਵੀਰ ਨੂੰ ਨਾ ਹੰਨਾ ਨਹੀਂ ਮਾਰਿਆ ਮੇਰੇ ਵੀਰ ਦੇ ਕੇਸ ਬੱਟੀਆਂ ਦੇ ਨਾ ਮੇਰੇ ਵੀਰ ਦੀ ਦਾੜੀ ਪੱਟੀ ਜਾਂਦੇ ਆ ਮੇਰਾ ਵੀਰ ਉਹ ਏਦਾਂ ਦੇ ਹਗਰਗ ਵੀਡੀਓ ਕਾਈ ਜਾਂਦਾ ਕਹਿੰਦਾ ਮੇਰੇ ਕੇਸਾਂ ਨੂੰ ਕਿਉਂ ਵੜਿਆ ਕਾ ਤਾਂ ਮੇਰੀ ਦਾੜੀ ਚਾ ਟਪਾਇਆ ਤੇ ਮੇਰੇ ਵੀਰ ਨੂੰ ਮਾਰ ਕੇ ਧੰਡ ਕੇ ਕਹਿੰਦੇ ਨੇ ਤਾਂ ਖੁਦ ਖੁਸ਼ੀ ਕਰ ਲਈ ਤੁਸੀਂ ਸਰਪੰਚ ਜੀ ਕੀ ਬਨਾਤ ਦਿੱਤੀ ਅੱਜ ਤੱਕ ਸਾਰੇ ਸਾਨੂੰ ਕੁਝ ਨਹੀਂ ਦੱਸ ਰਹੇ ਉਹ ਕੋਈ ਗੱਲ ਨਹੀਂ ਕੀਤੀ ਕੋਈ ਗੱਲ ਨਹੀਂ ਕੀਤੀ ਤੁਸੀਂ ਦਰਖਾਸਤ ਕੀਤੀ ਜੀ ਜਿਹੜੇ ਥਾਣੇ ਵਿੱਚ ਦਰਖਾਸਤ ਦਿੱਤੀ ਹੋਈ ਆ 19 2025 ਵਾਲੇ ਦਿਨ ਭਾਰਤੀ ਕਿਸਾਨ ਯੂਨੀ ਕਾਦਿਆਂ ਦੀ ਜੀਰਾ ਬਲਾਗ ਦੀ ਮੀਟਿੰਗ ਸੀਗੀ ਅੱਜ ਮੀਟਿੰਗ ਦੇ ਵਿੱਚ ਪਿੰਡ ਦਾ 12 ਚੰਦ ਸਿੰਘ ਦਾ ਬਾਲ ਅਤੇ ਇੱਕ ਗਰੀਬ ਪਰਿਵਾਰ ਸਾਡੇ ਕੋਲ ਇੱਕ ਫਰਿਆਦ ਲੈ ਕੇ ਆਇਆ ਕਿ ਉਹਨਾਂ ਦਾ ਲੜਕਾ ਪਿਛਲੇ ਸਮੇਂ ਤੋਂ ਸਰਬੀ ਅਰਬ ਦੇ ਵਿੱਚ ਜਿਹੜਾ ਆਪਣੀ ਰੋਜੀ ਰੋਟੀ ਕਮਾਉਣ ਦੀ ਖਾਤਰ ਗਿਆ ਸੀਗਾ ਪਰ ਉਹ ਥੋੜੇ ਹਾਲਾਤਾਂ ਮੁਤਾਬਕ ਉਹਥੇ ਇੱਕ ਕਮਰੇ ਦੇ ਵਿੱਚ ਚਾਰ-ਪੰਜ ਮੁੰਡੇ ਰਹਿੰਦੇ ਸੀਗੇ ਉਹਨਾਂ ਨਾਲ ਅਣਬਣ ਹੋ ਗਈ ਤੇ ਪਿਛਲੇ ਐਤਵਾਰ ਵਾਲੇ ਦਿਨ ਦੇ ਵਾਰ ਇਹਨਾਂ ਨੂੰ ਫੋਨ ਆਇਆ ਬਈ ਮੈਂ ਠੀਕ ਠਾਕ ਆ ਤੇ ਮੇਰੇ ਨਾਲ ਆਇਓ ਜਿਹੜੇ ਕਮਰੇ 'ਚ ਰਹਿੰਦੇ ਆ ਬੁੱਢੇ ਉਹ ਲੜਦੇ ਆ ਐਤਵਾਰ ਵਾਲੇ ਦਿਨ ਉਹਨਾਂ ਦੀ ਲੜਾਈ ਹੋਈ ਉਹਦੀ ਦਾੜ੍ਹੀ ਵੀ ਪੱਟੀ ਗਈ ਤੇ ਕੇਸ ਵੀ ਪੱਟੇ ਗਏ ਔਰ ਇਹਨਾਂ ਨੂੰ ਜਿਹੜੇ ਸੂਤਰਾਂ ਤੋਂ ਪਤਾ ਲੱਗਾ ਇਹ ਭਰੋਸੇ ਦੇ ਸੂਤਰਾਂ ਤੋਂ ਪਤਾ ਲੱਗਾ ਕਿ ਸਾਡੇ ਜਿਹੜਾ ਬੁੱਢਾ ਸੀਗਾ ਉਹਨੂੰ ਉੱਥੇ ਮਾਰ ਦਿੱਤਾ ਗਿਆ ਅਸੀਂ ਹਲਕੇ ਦੇ ਐਮਐਲਏ ਜਿਵੇਂ ਨਿਸ਼ ਕੁਟਾਰੀਆ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਦੇਖਦੇ ਵਿਦੇਸ਼ ਮੰਤਰੀ ਲੋ ਅਸੀਂ ਬੀ ਕੀ ਕਰਦੇ ਆ ਕਿ ਇਹਨਾਂ ਦਾ ਬੱਚਾ ਜਿਹੜਾ ਸਰਦੀਆਂ ਰਬ ਦੇ ਵਿੱਚ ਉਹਦੀ ਡੈਡ ਬੋਡੀ ਪਈ ਹੈ ਡੈਡ ਬੋਡੀ ਕਿਸੇ ਨੇ ਵੀ ਲੈ ਕੇ ਆਂਦੀ ਉਹ ਦਾ ਚਾਰਾ ਚੋਰੀ ਕਰਕੇ ਡੈਡ ਬੋਡੀ ਜਿਹੜੀ ਜਣਾ ਇਹਨਾਂ ਦੀ ਇਹਨਾਂ ਦੇ ਬੱਚੇ ਦੀ ਇੱਥੇ ਜੀਰਾ ਹਰਕਤ ਪਿੰਡ ਵਾਲਾ ਚਾਂ ਸਿੰਘ ਵੱਲੋਂ ਲਿਆਂਦੀ ਜਾਵੇ ਅਸੀਂ ਆਕਾਲ ਤਖਤ ਦੇ ਸਰ ਦੇ ਜਥੇਦਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੇ ਉਸ ਬੱਚੇ ਦੇ ਨਾਲ ਐਡੀ ਘਣਾਣੀ ਹਰਕਤ ਕੀਤੀ ਉਹਦੀ ਦਾੜੀ ਕੇਸ ਪਟਕੇ ਉਸ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸਾਰੀਆਂ ਸਿੱਖ ਜਥੇਬੰਦੀਆਂ ਸੰਪਰਦਾਵਾਂ ਨੂੰ ਅਸੀਂ ਬੇਨਤੀ ਕਰ ਇਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਵਿਸ਼ੇਸ਼ ਤੌਰ ਤੇ ਦੇਸ਼ ਦੇ ਵਿਦੇਸ਼ ਮੰਤਰੀ ਨਾਲ ਗੱਲਬਾਤ ਕਰਕੇ ਉੱਥੋਂ ਦੀ ਅੰਬਾਸੀ ਨਾਲ ਗੱਲ ਕਰਕੇ ਇਹਨਾਂ ਦੇ ਜਿਹੜੇ ਬੱਚੇ ਵੀ ਡੱਡ-ਬੋੱਡੀ ਆ ਉਹ ਪੰਜਾਬ ਦੇ ਵਿੱਚ ਜਿਲ੍ਹਾ ਫੋਕਲ ਤਸੀਲ ਜ਼ੀਰਾ ਦੇ ਪਿੰਡ ਵਾਰਾ ਚੰਦ ਸਿੰਘ ਵਾਲੇ ਲਿਆਉਣੀ ਚਾਹੀਦੀ ਆ ਵਾਇਗਰ ਜੀ ਦਾ ਖਾਲਸਾ ਵਾਇਗਰ ਜੀ ਦੀ ਬਤ ਨੇ ਪੋਦੇ ਤਾਏ ਦੇ ਲੜਕੇ ਨੇ ਸਾਨੂੰ ਜਿਹੜੀ ਹੈਗੀ ਇੱਕ ਕੰਪਲੇਂਟ ਆ ਉਹ ਦਿੱਤੀ ਆ ਵੀ ਮੇਰਾ ਤਾਏ ਦਾ ਲੜਕਾ ਜਗਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਹਰਵਿੰਦਰ ਸਿੰਘ ਨੇ ਸਾਨੂੰ ਕੰਪਲੇਂਟ ਦਿੱਤੀ ਆ ਜਗਜੀਤ ਜਿਹੜਾ ਮ੍ਰਿਤਕ ਆ ਉਹਦੇ ਚਾਚੇ ਦੇ بیٹے ਨੇ ਉਹ ਕਹਿੰਦਾ ਮੇਰੇ ਤਾਏ ਦਾ ਬਟਾ ਜਗਜੀਤ ਪੁੱਤਰ ਬਲਵਿੰਦਰ ਵਾਸੀ ਵਾਰਾ ਚੈਂਸਿੰਗ ਉਹ ਇਸ ਕੋ ਕੰਪੇਨ ਦੇ ਰਹੇ ਕਿਤੇ ਅਜ ਤਾਂ 2 ਸਾਲ ਪਹਿਲਾਂ ਉਹ ਬਾਹਰ ਗਿਆ ਸੀਗਾ ਉੱਥੇ ਕੋਈ ਐਟ ਉਦੋਂ ਕੰਪਨੀ ਨੂੰ ਸਾਊਦੀ ਅਰਬ ਦੇ ਵਿੱਚ ਲੈ ਗਈ ਤੇ ਉਹਦੀ ਡੈਥ ਹੋਈ ਦਾ ਮਾਮਲਾ ਜਿਹੜਾ ਹੈਗਾ ਇਹ ਸੀਗਾ ਇਹ ਬਾਹਰ ਆਊਟ ਆਫ ਕੰਟਰੀ ਆ ਬਟ ਫਿਰ ਵੀ ਅਸੀਂ ساری ਗੱਲ ਨੂੰ ਵੀਡੀਓ ਵਿੱਚ ਕੰਪਲੇਂਟ ਦਿੱਤੀ ਆ ਉਹ ਸਾਰੀ ਗੱਲ ਨੂੰ ਵੈਰੀਫਾਈ ਕਰ ਰਹੇ ਆ ਤੇ ਉਹ ਐਲਪਰ ਲਾਅ ਦੇ ਅਧਿਕਾਰਾਂੀ ਤਰ੍ਹਾਂ